ਪੰਜਾਬ ਦਾ ਸਿਆਸੀ ਪਾਰਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਹੈ, ਜਿਸ ਦੇ ਚੱਲਦਿਆਂ ਕਾਂਗਰਸ ਵੱਲੋਂ 13 ਅਪ੍ਰੈਲ ਨੂੰ ਤਲਵੰਡੀ ਸਾਬੋ 'ਚ ਇੱਕ ਸਿਆਸੀ ਰੈਲੀ ਕੀਤੀ ਜਾਵੇਗੀ। ਰੈਲੀ ਦੀਆਂ ਤਿਆਰੀਆਂ ਲਈ ਹਲਕਾ ਗਿੱਦੜਬਾਹਾ ਦੇ ਵਿਧਾਇਕ ਰਾਜਾ ਵੜਿੰਗ ਅਤੇ ਮਨਪ੍ਰੀਤ ਬਾਦਲ ਦੀ ਅਗਵਾਈ 'ਚ ਇੱਕ ਮੀਟਿੰਗ ਕੀਤੀ ਗਈ। ਕਾਂਗਰਸ ਆਗੂਆਂ ਨੇ ਦਾਅਵਾ ਕੀਤਾ ਹੈ ਕਿ ਇਹ ਇੱਕ ਇਤਿਹਾਸਿਕ ਰਿਕਾਰਡ ਤੋੜ ਰੈਲੀ ਸਾਬਤ ਹੋਵੇਗੀ।
ਤਕਰੀਬਨ ਲੱਖ ਕੇ ਬੰਦਾ ਕਾਂਗਰਸ ਪਾਰਟੀ ਦੇ ਇਸ ਜਲਸੇ ਦੇ ਵਿੱਚ ਆ ਜਾਏਗਾ। ਉਹਦੀ ਵਜ੍ਹਾ ਇਹ ਹੈ ਕਿ 30 ਹਲਕਿਆਂ 'ਚ ਡਿਊਟੀ ਲੱਗੀ ਹੈ ਔਰ ਜੇ 2-2, 3-3 ਹਜ਼ਾਰ ਬੰਦਾ ਵੀ ਆਇਆ ਤਾਂ 1 ਲੱਖ ਬੰਦਾ ਜਿਹੜਾ ਇਸ ਜਲਸੇ 'ਚ ਪਹੁੰਚ ਸਕਦਾ।
ਪੰਜਾਬ ਦੀਆਂ ਸਾਰੀਆਂ ਰੈਲੀਆਂ ਜਿੰਨੀਆਂ ਵੀ ਅੱਜ ਤੱਕ ਹੋਈਆਂ, ਉਹਨਾਂ ਤੋਂ ਵੱਡੀ ਰੈਲੀ ਔਰ ਰਿਕਾਰਡ ਤੋੜ ਰੈਲੀ ਹੋਏਗੀ। ਜਿਹੜੀ ਤੁਸੀਂ ਮੁਕਤਸਰ ਦੀ ਰੈਲੀ ਦੀ ਕਰਦੇ ਹੋ, ਮੁਕਤਸਰ ਦੀ ਰੈਲੀ ਵੀ ਬਹੁਤ ਵੱਡੀ ਇੱਕ ਰੈਲੀ ਸੀ, ਲੇਕਿਨ ਉਹ ਸਾਡੀ ਕੇਵਲ ਮੁਕਤਸਰ ਜ਼ਿਲ੍ਹੇ ਦੀ ਜਾਂ ਆਸ-ਪਾਸ ਦੇ ਇੱਕ ਅੱਧੇ ਹਲਕੇ ਦੀ ਰੈਲੀ ਸੀ, ਉਹਨਾਂ ਦੀ ਪੰਜਾਬ ਦੀ ਰੈਲੀ ਸੀ। ਸਾਡੀ ਇਹ ਜਿਹੜੀ ਰੈਲੀ ਹੋਊਗੀ ਤਲਵੰਡੀ, ਜਦੋਂ ਅਸੀਂ ਬਠਿੰਡੇ ਕੀਤੀ ਸੀ ਉਹਦਾ ਵੀ ਕੋਈ ਤੋੜ ਨਹੀਂ ਸੀਗਾ, ਔਰ ਜਿਹੜੀ ਆਹ ਰੈਲੀ ਹੋਏਗੀ ਇਹ ਪੰਜਾਬ ਤੋਂ ਸਭ ਤੋਂ ਇਤਿਹਾਸਕ ਇਹ ਰੈਲੀ ਹੋਏਗੀ।
ਸਾਰੀਆਂ ਰਾਜਨੀਤਿਕ ਪਾਰਟੀਆਂ ਇਹਨਾਂ ਦਿਨਾਂ 'ਚ ਸੰਗਤ ਦਰਸ਼ਨ, ਰੈਲੀਆਂ ਤੇ ਕਾਨਫਰੰਸਾਂ ਰਾਹੀਂ ਵੱਧ ਤੋਂ ਵੱਧ ਜਨਮਤ ਨੂੰ ਆਪਣੇ ਵੱਲ ਖਿੱਚਣ ਦੇ ਦਾਅ ਪੇਚ ਲੜਾ ਰਹੀਆਂ ਨੇ, ਪਰ ਇਹ ਤਾਂ 2017 ਦੀਆਂ ਚੋਣਾਂ ਹੀ ਸਾਬਤ ਕਰਨਗੀਆਂ ਕਿ ਜਨਮਤ ਨੇ ਕਿਸ ਨੂੰ ਚੁਣਿਆ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ, Jagbani ਟੀਵੀ।
ਸ਼ਰਨਜੀਤ,
ਮਲਕੀਤ, ਚਰਨਦਾਸ,
ਸੁਨੀਤਾ, ਕਨ੍ਹਈਆ ਕੁਮਾਰ।
ਮੇਰਾ ਨਾਮ ਹਸੀਨ ਬਾਨੋ ਹੈ।
ਸੰਜੇ ਠਿੰਡੋ,
ਭੁਪਿੰਦਰ ਸਿੰਘ ਥਿੰਦ,
ਦਲੀਪ ਸਿੰਘ ਰਾਣਾ।
कौन है ये लोग, जानने के लिए लाइक कीजिए पंजाब केसरी स्टूडियोज का फेसबुक पेज। देखें दुनिया अलग नजरिए से।